15 ਦਿਨ ਹੋ ਗਏ ਸੀ ਮਦਰ ਨੂੰ ਗਏ। 15 ਦਿਨ ਹੋ ਗਏ ਸੀਗੇ, 15 ਨੂੰ ਗਏ ਸੀਗੇ ਤੇ ਉਸ ਤੋਂ ਬਾਅਦ ਕੱਲ ਸਾਨੂੰ ਪਤਾ ਲੱਗਾ ਕਿ ਚੋਰੀ ਹੋ ਗਈ। ਇੱਥੇ ਅਸੀਂ ਆਪਣੇ ਇੱਕ ਜਿਹੜਾ ਬੰਦੇ ਨੂੰ ਭੇਜਿਆ ਤੇ ਉਸ ਤੋਂ ਬਾਅਦ ਉਹਨੇ ਆ ਕੇ ਵੇਖਿਆ ਕਿ ਮਤਲਬ ਏਦਾਂ ਲੋਕ ਟੁੱਟ ਗਏ ਨੇ, ਸਾਰੇ ਲੋਕ ਟੁੱਟ ਗਏ ਨੇ ਤੇ ਚੋਰੀ ਹੋਈ ਦੀ ਹੈ। ਫਿਰ ਅਸੀਂ ਉੱਥੋਂ ਮਾਰਨਿੰਗ ਚੱਲੇ ਹਾਂ ਤੇ ਪਹੁੰਚੇ। ਕਿਦਾਂ ਸਾਡੀ ਫੈਕਟਰੀ ਹੈ ਜੀਟੀ ਰੋਡ ਤੇ। ਮੇਰੇ ਮਦਰ ਨੇ, ਵਾਈਫ, ਬੱਚੇ। ਹਲੇ ਕੋਈ ਆਈਡੀਆ ਐਸਟੀਮੇਟ ਹੀ ਨਹੀਂ ਹੈਗਾ ਲੱਗਣ ਦਾ ਵੀ, ਹਲੇ ਕੈਸ਼ ਤੇ ਗੋਲਡ ਦਾ ਹੀ ਹੈ ਬਸ। ਹੁਣ ਇਹ ਨਹੀਂ ਸਮਝ ਆ।
ਤੇ ਜੀ ਸਾਨੂੰ 8 ਕੁ ਵਜੇ ਇਨਫੋਰਮੇਸ਼ਨ ਆਈ ਸੀ ਕਿ ਇੱਥੇ ਇੱਕ ਚੋਰੀ ਹੋਈ ਹੈ ਤੇ ਅਸੀਂ ਜਾ ਕੇ ਜਦੋਂ ਕੰਪਲੇਂਟ ਕੋਈ ਨਹੀਂ, ਬਾਈ ਫੋਨ ਹੀ ਆਈ ਸੀ, ਅਸੀਂ ਮੌਕਾ ਵੇਖ ਲਿਆ ਤੇ ਇਹਨਾਂ ਦਾ ਘਰ ਆ ਜੀ ਸ਼ਾਮ ਲਤਾ ਅਗਰਵਾਲ, ਉਹ ਕਿਤੇ 5-6 ਦਿਨ ਤੋਂ ਕਿਤੇ ਗਏ ਸੀ ਰੱਖੜੀ ਵਾਲੇ, ਰੱਖੜੀ ਕਰਕੇ ਤਿਉਹਾਰ ਕਰਕੇ। ਤੇ ਜਦੋਂ ਉਹਨਾਂ ਨੂੰ ਕੱਲ ਉਹਨਾਂ ਦੇ ਨੌਕਰ ਨੇ ਵੇਖਿਆ ਕਿ ਤਾਲੇ ਟੁੱਟੇ ਸੀ ਤੇ ਉਹਨਾਂ ਨੂੰ ਦੱਸਿਆ ਤੇ ਉਹਨਾਂ ਨੇ ਅੱਜ ਸਾਨੂੰ 8 ਵਜੇ ਰਿਪੋਰਟ ਕੀਤੀ ਹੈ। ਅਜੇ ਉਹ ਵੇਖ ਰਹੇ ਆ ਕਿ ਕੀ ਕੀ ਸਮਾਨ ਚੋਰੀ ਹੋਇਆ। ਉਹਨਾਂ ਨੇ ਅਜੇ ਇਹਨੂੰ ਪੂਰਾ ਐਕੂਰੇਟ ਨਹੀਂ ਦੱਸਿਆ। ਜਦੋਂ ਕੋਈ ਉਹ ਪੂਰਾ ਐਕੂਰੇਟ ਦੱਸਦੇ, ਫਿਰ ਜੋ ਵੀ ਧਾਰਾ ਦੇ ਤਹਿਤ ਪਰਚਾ ਦਿੱਤਾ ਜਾਊ। ਲੱਖਾਂ 'ਚ ਤੇ ਕਰੋੜਾਂ 'ਚ ਅਸੀਂ ਕੁਝ ਕਹਿ ਨਹੀਂ ਸਕਦੇ ਅਜੇ। ਜਦੋਂ ਉਹ ਕੈਲਕੂਲੇਟ ਕਰ ਦੇਣਗੇ, ਐਫਆਈਆਰ ਦੇ ਵਿੱਚ ਜੋ ਵੀ ਹਾਲਾਤ ਦੱਸਣਗੇ, ਤੁਹਾਨੂੰ ਜਾਣੂ ਕੀਤਾ ਜਾਊ।